ਦੋਸਤੋ, ਆਪਾਂ ਸਾਰੇ ਹੀ ਜਾਣਦੇ ਹਾਂ, ਸਿੱਧੂ ਮੂਸੇਵਾਲੇ ਨੂੰ ਬੇਸ਼ੱਕ ਇਸ ਫਾਨੀ ਜਹਾਨ ਤੋਂ ਗਏ ਨੂੰ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਪਰ ਸਿੱਧੂ ਮੂਸੇਵਾਲੇ ਦੇ ਆਉਣ ਵਾਲੇ ਹਰੇਕ ਗਾਣੇ ਦੀ ਅੱਜ ਵੀ ਉਡੀਕ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਰਹਿੰਦੀ ਹੈ। ਜਿਸ ਤਰ੍ਹਾਂ ਉਹਨਾਂ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੁਣਾਂ ਨੇ ਅਤੇ ਮਾਤਾ ਚਰਨ ਕੌਰ ਜੀ ਨੇ ਵਾਅਦਾ ਕੀਤਾ ਸੀ ਕਿ ਇਹ ਸਿੱਧੂ ਮੂਸੇਵਾਲੇ ਨੂੰ ਪੰਜ ਦਸ ਸਾਲ ਤੱਕ ਜਿਉਂਦਾ ਰੱਖਾਂਗੇ, ਤੇ ਹੁਣ ਤੱਕ ਉਹ ਆਪਣੇ ਵਾਅਦੇ ਤੇ ਖਰੇ ਉਤਰਦੇ ਆ ਰਹੇ ਨੇ। ਦੱਸ ਦਈਏ ਕਿ ਹਾਲ ਹੀ ਵਿੱਚ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਬਰੋਟੇ ਨਾਂ ਦਾ Song ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੁਣਨ ਨੂੰ ਮਿਲ ਸਕਦਾ ਹੈ, ਜਿਸ ਵਿੱਚ ਦੀ ਕਿਡ ਬਾਈ ਨੇ ਮਿਊਜ਼ਿਕ ਦਿੱਤਾ ਹੈ ਅਤੇ ਇਹ ਪੋਸਟਰ ਮਾਤਾ ਚਰਨ ਕੌਰ ਦੇ ਬਾਪੂ ਬਲਕੌਰ ਸਿੰਘ ਦੀ ਦੇਖ ਰੇਖ ਦੇ ਹੇਠਾਂ ਹੀ ਰਿਲੀਜ਼ ਕੀਤਾ ਗਿਆ ਹੈ। ਤੁਸੀਂ ਪੋਸਟਰ ਤੋਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਗੀਤ ਗੈਂਗਸਟਰ ਵਾਈਬ ਹੀ ਹੋਵੇਗਾ, ਕਿਉਂਕਿ ਗੀਤ ਦੇ ਵਿੱਚ ਰਫਲਾਂ ਬੰਨੀਆਂ ਗਈਆਂ ਹਨ ਬਰੋਟੇ ਦੇ ਨਾਲ। ਇਸ ਤੋਂ ਇਲਾਵਾ ਤੁਸੀਂ ਪੋਸਟਰ ਦੇ ਹੇਠਾਂ ਲਾਈਕ ਕਮੈਂਟ ਵੇਖ ਸਕਦੇ ਹੋ। ਜੇਕਰ ਉਨੱਤੀ ਹਜ਼ਾਰ ਕਮੈਂਟ ਹੋ ਚੁੱਕਾ ਹੈ ਮਹਿਜ ਸੋਲਾਂ ਸਤਾਰਾਂ ਮਿੰਟਾਂ ਦੇ ਵਿੱਚ, ਤਾਂ ਇਸ ਨੂੰ ਲੱਖਾਂ ਦੇ ਵਿੱਚ ਲਾਈਕ ਅਤੇ ਕੁਝ ਹੀ ਸਮੇਂ ਦੇ ਵਿੱਚ ਇਹ ਮਿਲੀਅਨਸ ਦੇ ਵਿੱਚ ਵੀ ਹੋ ਸਕਦੇ ਨੇ। ਬਾਕੀ ਦੋਸਤੋ, ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲੇ ਬਾਈ ਦੇ ਨਵੇਂ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਸਿੱਧੂ ਮੂਸੇਵਾਲਾ ਜ਼ਰੂਰ ਲਿਖਿਓ ਅਤੇ ਇਨਸਾਫ ਦੀ ਮੰਗ ਕਰ ਰਹੇ ਸਾਰੇ ਹੀ ਪ੍ਰਸ਼ੰਸਕ ਹੈਸ਼ਟੈਗ ਜਸਟਿਸ ਫॉर sidhu moosewala ਲਿਖਣਾ ਨਾ ਭੁੱਲਣਾ ਤੇ ਹਰ ਇੱਕ ਨਵੀਂ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ ਜੀ।